ਆ ਉਹ ਸਥਾਨ ਹੈ ਜਿੱਥੇ ਸੰਤ ਜਰਨੈਲ ਭਿੰਡਰਾਂ ਵਾਲੇ ਜੀ ਸ਼ਹੀਦ ਹੋਏ ਸੀ। ਇਹ ਆ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਵੀਹਵੀਂ ਸਦੀ ਦੇ ਮਹਾਨ ਸਿੱਖ ਦਾ ਖਿਤਾਬ ਇਹਨਾਂ ਨੂੰ ਦਿੱਤਾ ਗਿਆ। ਇਹ ਤੁਸੀਂ ਜੋ ਜਗ੍ਹਾ ਦੇਖ ਰਹੇ ਹੋ, ਇਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਦਮਦਮੀ ਟਕਸਾਲ ਦੇ ਮੁਖੀ, ਇਹ ਉਹਨਾਂ ਦੀ ਯਾਦ 'ਚ ਬਣਾਈ ਗਈ ਹੈ ਜਗ੍ਹਾ। ਲਓ ਜੀ ਸੰਗਤ ਜੀ, ਅਸੀਂ ਹੁਣ ਦਰਸ਼ਨ ਕਰਕੇ ਫਾਈਨਲੀ ਜਾ ਰਹੇ ਹਾਂ ਵਾਪਸ, ਤੇ ਤੁਹਾਨੂੰ ਵੀ ਦਰਸ਼ਨ ਕਰਾਏ ਅਸੀਂ। ਤੇ ਅੱਜ ਵੈਸੇ ਵੀ ਸੰਗਤ ਵੀ ਘੱਟ ਆ, ਇੰਨੀ ਜ਼ਿਆਦਾ ਭੀੜ ਨਹੀਂ।
ਸੋਮਵਾਰ ਦੇ ਕਰਕੇ।
ਤੇ ਦੇਖੋ ਕਿੰਨਾ ਪਿਆਰਾ ਵਿਊ, ਦੇਖੋ ਮੌਸਮ ਕਿੱਡਾ ਵਧੀਆ ਹੈ।
ਆ ਦਰਸ਼ਨ ਕਰੋ ਜਿਨ੍ਹਾਂ ਨੂੰ ਰੋਜ਼ ਆਪਣੀ ਮਿਹਨਤ ਕਰਕੇ ਆਪਣੀ ਦਰਸ਼ਨ ਕਰਾਉਂਦੇ ਆ।
ਆ ਜੋ ਲਾਈਵ ਆਪਾਂ ਨੂੰ ਦਿਖਾਉਂਦੇ ਉਹ ਬਾਬਾ ਜੀ। ਦੇਖੋ ਸੰਗਤ ਜੀ, ਸਫਾਈ ਚੱਲ ਰਹੀ ਸਰੋਵਰ ਸਾਹਿਬ ਦੀ।
ਪ੍ਰੋਪਰ ਸਫਾਈ ਹੁੰਦੀ ਹੈ।
ਦੁੱਖ ਭੰਜਨੀ ਬੇਰੀ ਸਾਹਿਬ। ਆਹ ਦੇਖੋ ਸੰਗਤ ਜੀ, ਦੁੱਖ ਭੰਜਨੀ ਬੇਰੀ ਸਾਹਿਬ ਦੇ ਦਰਸ਼ਨ ਕਰੋ। ਲਓ ਜੀ ਸੰਗਤ ਜੀ, ਫਾਈਨਲੀ ਹੁਣ ਅਸੀਂ ਜਾ ਰਹੇ ਹਾਂ। ਲਾਸਟ ਦਰਸ਼ਨ ਕਰ ਲਓ Golden temple Guru Ramdas Sahib ji ਦੇ ਘਰ ਤੇ। ਦੇਖੋ ਨਾਈਟ ਵਿਊ ਕਿੰਨਾ ਅੱਛਾ, ਲਾਈਟਿੰਗ ਬਹੁਤ ਅੱਛੀ ਕਰਦੇ। ਕਰੋ ਦਰਸ਼ਨ। ਲਓ ਸੰਗਤ ਜੀ, ਹੁਣ ਫਾਈਨਲੀ ਅਸੀਂ ਜਾ ਰਹੇ ਹਾਂ, ਕਰੋ ਦਰਸ਼ਨ। ਆਹ ਦੇਖ, ਕਰੋ ਦਰਸ਼ਨ ਰਾਮਗੜੀਆ ਬੁੰਗਾ। ਸੰਗਤ ਜੀ, ਆਹ ਪੁਰਾਣੀ ਹਿਸਟੋਰਿਕ ਚੀਜ਼ਾਂ ਆਹ ਹੀ ਬਚੀਆਂ ਨੇ, ਇਹਦੇ ਕਰੋ ਦਰਸ਼ਨ। ਲਓ ਸੰਗਤ ਜੀ, ਇੱਥੇ ਇਸ਼ਨਾਨ ਕਰਦੀ ਸੰਗਤ, ਲੋਕਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਇੱਥੇ ਲੋਕਾਂ ਦੇ ਦੁੱਖ ਕੱਟੇ ਜਾਂਦੇ, ਇਹਨੂੰ ਕਹਿੰਦੇ ਦੁੱਖ ਭੰਜਨੀ ਬੇਰੀ। ਇੱਥੇ ਕੋਈ ਵੀ ਸ਼ਰਧਾ ਨਾਲ ਇਸ਼ਨਾਨ ਕਰੂ ਤੇ ਉਹਦੇ ਹਰ ਤਰ੍ਹਾਂ ਦੇ ਗੁਰੂ ਰਾਮਦਾਸ ਪਾਤਸ਼ਾਹ ਜੀ ਰੋ- ਦੁੱਖ ਕੱਟਦੇ। ਲਓ ਸੰਗਤ ਜੀ, ਹੁਣ ਇੱਥੇ ਵੀਡੀਓ ਬੰਦ ਕਰਨ ਲੱਗਾ। ਕਰੋ ਦਰਸ਼ਨ ਤੇ ਵੀਡੀਓ ਦੇਖ ਕੇ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਸੰਗਤ ਜੀ, ਫਾਈਨਲੀ ਅਸੀਂ ਜਾ ਰਹੇ ਹਾਂ ਹੁਣ ਵਾਪਸ ਗੁੜਗਾਉਂ ਲਈ ਨਿਕਲਣ ਲੱਗੇ ਹਾਂ ਤੇ ਕਰ ਲਓ ਲਾਸਟ ਦਰਸ਼ਨ।
ਸੰਗਤ ਜੀ, ਆ ਗੁਰੂ ਰਾਮਦਾਸ ਸਨਾ ਸਰਾਂ ਆ, ਇੱਥੇ ਤੁਸੀਂ ਰਾਤ ਰੁਕ ਸਕਦੇ। ਹੁਣ ਤਾਂ ਇੱਥੇ ਕਾਫੀ ਸਰਾਵਾਂ ਨੇ, ਪਰ ਇੱਥੇ ਮੋਸਟਲੀ ਰੂਮ ਮਿਲ ਜਾਂਦਾ ਸੰਗਤ ਨੂੰ। ਲਓ ਸੰਗਤ ਜੀ, ਹੁਣ ਆਪਾਂ ਆ ਗਏ ਹਾਂ ਲੰਗਰ ਹਾਲ ਸਾਹਿਬ। ਹੁਣ ਇੱਥੇ ਆਪਾਂ ਨੇ ਕੋਈ ਟਾਈਮ ਘੱਟ ਆ, ਲੰਗਰ ਨਹੀਂ ਛਕਾਂਗੇ ਤੇ ਚਾਹ ਪੀ ਲਾਂਗੇ। ਕਰੋ ਦਰਸ਼ਨ।
ਇੱਥੇ ਦੇਖੋ ਲਿਖਿਆ ਵੀ ਪਿਆ ਵਾ, ਵੈਸੇ ਚੱਲਦਾ ਰਹਿੰਦਾ ਚੌਵੀ ਘੰਟੇ ਫ੍ਰੀ ਲੰਗਰ। ਸੰਗਤਾਂ ਅੰਦਰ ਤਾਂ ਦੇ ਦੇ ਨਹੀਂ ਆਵੇ, ਚੌਵੀ ਘੰਟੇ ਚਾਹ ਵੀ ਫ੍ਰੀ।
ਦੇਖੋ ਸੰਗਤ ਜੀ, ਇੱਥੇ ਸੰਗਤ ਦੇ ਸਿਹਤ ਦੇ ਅਕੋਰਡਿੰਗਲੀ ਹੈ, ਜੇ ਫਿੱਕੀ ਚਾਹ ਪੀਣੀ ਕਿਸੇ ਨੇ ਫਿੱਕੀ ਮਿਲਦੀ, ਜੇ ਮਿੱਠੀ ਪੀਣੀ ਮਿੱਠੀ। ਦੇਖੋ ਦੋਨੋਂ ਤਰ੍ਹਾਂ ਚਾਹ।
ਆਹ ਫਿੱਕੀ ਚਾਹ ਵਾ, ਉਹ ਮਿੱਠੀ ਚਾਹ।
ਕਰੋ ਨਜ਼ਾਰਾ ਲਓ ਬੈਟਰੀ ਰਿਕਸ਼ੇ ਦਾ। ਦੇਖੋ ਹੁਣ ਅਸੀਂ ਵਾਪਸ ਜਾ ਰਹੇ ਹਾਂ। ਕਿੰਨੀ ਪੁਰਾਣੀ ਬਿਲਡਿੰਗ ਦੇਖੋ ਗਾਇਸ, ਕਿੰਨੀਆਂ ਪੁਰਾਣੀ ਬਿਲਡਿੰਗ, ਬਹੁਤ ਪੁਰਾਣੀ ਪੁਰਾਣੀ ਬਿਲਡਿੰਗਾਂ ਇੱਥੇ। ਦੇਖੋ ਪੰਜਾਬ ਦੀ ਰੌਣਕ ਹੀ ਵੱਖਰੀ। ਦੇਖੋ ਦੇਖੋ ਕਿੰਨੀ ਪਿਆਰੀ ਗੁਰੂ ਨਗਰੀ ਆ। ਅੰਮ੍ਰਿਤਸਰ ਦੇ ਜੋ ਗੇਟ ਨੇ, ਇਹ ਇਹ ਪੂਰਾ ਗੇਟਾਂ ਦੇ ਵਿੱਚ ਵਸਿਆ ਸੀ ਅੰਦਰ ਇਹਦੇ ਸ਼ਹਿਰ। ਇਹ ਹੈ ਹਾਲ ਗੇਟ, ਹਾਲ ਗੇਟ ਅੰਮ੍ਰਿਤਸਰ। ਪੰਜਾਬੀ ਆਪਣੀ ਲੈਂਗੁਏਜ ਨੂੰ ਬਹੁਤ ਪਿਆਰ ਕਰਦੇ। ਦੇਖੋ ਸਾਡੀ ਮਾਂ ਬੋਲੀ। ਆਹ ਸੰਗਤ ਜੀ, ਆਖਰੀ ਮੈਮਰੀ ਅੰਮ੍ਰਿਤਸਰ ਦੀ। ਗਾਇਸ, ਤੁਹਾਡੇ ਲਈ ਬਹੁਤ ਮਿਹਨਤ ਕਰਕੇ ਅਸੀਂ ਕੰਟੈਂਟ ਕ੍ਰੀਏਟ ਕਰਦੇ ਹਾਂ, ਸਾਡੀ ਵੀਡੀਓ ਲਾਈਕ ਕਰਿਆ ਕਰੋ।
ਦੇ ਵਿੱਚ ਇੱਥੇ ਵੀ ਤੈਨੂੰ ਰਾਜ ਭਾਗ ਪਦਾਰਥ ਬਹੁਤ ਕੁਝ ਮਿਲੇਗਾ, ਪਰਲੋਕ ਦੇ ਵਿੱਚ ਵੀ ਆਦਰ ਮਾਣ ਮਿਲੇਗਾ। ਕਦੋਂ ਭਲਾ? ਜਦੋਂ ਤੂੰ ਖੰਡੇ ਬਾਟੇ ਦੀ ਪੌਲ ਛਕ ਲਏਗਾ, ਗੁਰੂ ਦਾ ਸਿੱਖ ਬਣ ਜਾਏਗਾ।
ਰਾਜ ਤੇਜ ਜੁਗ ਵੈਰ ਉਪਾਇ।
ਰਾਜ ਤੇਜ।